ਦੋਸਤੋ, ਗਲੇ ਦੇ ਵਿੱਚ ਜਿਹੜੀ ਫਿਰਕੀ ਹੈ, ਜਿਹੜੀ ਗਰਾਰੀ ਆਪਾਂ ਕਹਿੰਦੇ ਆ, ਹਰਕਤ ਨਹੀਂ ਲੱਗਦੀ, ਉਹਦੇ ਵਾਸਤੇ ਇੱਕ ਸੋਹਣੀ ਜਿਹੀ ਸਰਗਮ ਤੁਹਾਡੇ ਵਾਸਤੇ ਲੈ ਕੇ ਹਾਜ਼ਰ ਹੋਇਆ। ਇਹਨੂੰ ਆਪਦੇ ਰਿਆਜ਼ ਦੇ ਵਿੱਚ ਸ਼ਾਮਲ ਕਰੋ, ਵੀਡੀਓ ਨੂੰ ਸੇਵ ਕਰੋ, ਜੇ ਚੰਗੀ ਲੱਗੀ ਅੱਗੇ ਆਪਣੇ ਦੋਸਤਾਂ ਨਾਲ ਸ਼ੇਅਰ ਵੀ ਕਰਿਓ। ਕੀ ਹੈ, ਪਹਿਲਾਂ ਉਹਨੂੰ ਇੱਕ ਗੁਣ ਦੇ ਵਿੱਚ ਆਪਾਂ ਗਾਉਣੇ ਆ, ਪਹਿਲਾਂ ਹੌਲੀ ਕਰਕੇ ਗਾਉਣੇ ਆ।
ਸਾ ਰੇ ਸਾ ਸਾ ਰੇ ਗਾ ਰੇ ਰੇ ਗਾ ਮਾ ਗਾ ਗਾ ਮਾ ਪਾ ਮਾ ਮਾ ਪਾ ਧਾ ਪਾ ਪਾ ਧਾ ਨੀ ਧਾ ਧਾ ਨੀ ਸਾ ਨੀ ਨੀ ਸਾ ਰੇ ਸਾ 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 ਨੀ ਸਾ ਸਾ ਨੀ ਧਾ ਨੀ ਨੀ ਧਾ ਪਾ ਧਾ ਧਾ ਪਾ ਮਾ ਪਾ ਪਾ ਮਾ ਗਾ ਮਾ ਮਾ ਗਾ ਰੇ ਗਾ ਗਾ ਰੇ ਸਾ ਰੇ ਰੇ ਸਾ ਨੀ ਸਾ ਸਾ।
ਹੁਣ ਇਹਨੂੰ ਡਬਲ ਸਪੀਡ ਤੇ ਕਰਾਂਗੇ।
ਸਾ ਰੇ ਸਾ ਸਾ ਰੇ ਗਾ ਰੇ ਰੇ ਗਾ ਮਾ ਗਾ ਗਾ ਮਾ ਪਾ ਮਾ ਮਾ ਪਾ ਧਾ ਪਾ ਧਾ ਨੀ ਧਾ ਧਾ ਨੀ ਸਾ ਨੀ ਨੀ ਸਾ ਰੇ ਸਾ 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 ਨੀ ਸਾ ਧਾ ਨੀ ਧਾ ਨੀ ਨੀ ਧਾ ਪਾ ਧਾ ਧਾ ਪਾ ਮਾ ਪਾ ਪਾ ਮਾ ਗਾ ਮਾ ਮਾ ਗਾ ਰੇ ਗਾ ਗਾ ਰੇ ਸਾ ਰੇ ਰੇ ਸਾ ਰੇ ਸਾ ਸਾ।
ਹਰਕਤ ਦੇ ਵਿੱਚ ਇਹਨੂੰ ਹੋਰ ਵੀ ਤੇਜ਼ ਕਰਾਂਗੇ।
ਆ।
ਸੋ ਚੰਗੀ ਲੱਗੀ ਤੈਨੂੰ ਅੱਗੇ ਦੇ ਕੇ ਸ਼ੇਅਰ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।